ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਘਰਿੰਡਾ ਇਲਾਕੇ ਦੇ ਅਧੀਨ ਆਉਂਦੇ ਪਿੰਡ ਭਡਿਆਰ ਦੇ ਵਿੱਚ ਕਿਸਾਨਾਂ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਬਿਜਲੀ ਦੇ ਸ਼ਾਰਟ ਸਰਕਟ ਦੇ ਕਰਕੇ ਅੱਗ ਲੱਗ ਗਈ। ਦੱਸ ਦਈਏ ਕਿ ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਕੁਝ ਹੀ ਸਮੇਂ ਦੇ ਵਿੱਚ ਕਰੀਬ ਢਾਈ ਸੌ ਏਕੜ ਫਸਲ ਸੜ ਕੇ ਸੁਆਹ ਹੋ ਗਈ। ਅੰਮ੍ਰਿਤਸਰ ਦੇ ਪਿੰਡ ਭਡਿਆਰ ਵਿਖੇ ਟਰਾਂਸਫਾਰਮਰ ਦੇ ਸ਼ਾਰਟ ਸਰਕਟ ਕਾਰਨ ਖੇਤਾਂ ਦੇ ਵਿੱਚ ਖੜੀ ਕਿਸਾਨਾਂ ਦੀ ਢਾਈ ਸੌ ਏਕੜ ਫਸਲ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਪਰ ਜਦੋਂ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ ਉਦੋਂ ਤੱਕ ਭਾਣਾ ਵਰਤ ਚੁੱਕਿਆ ਸੀ। ਕਰੀਬ ਢਾਈ ਸੌ ਏਕੜ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਸੈਂਕੜੇ ਏਕੜ ਕਣਕ ਦੀ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਿਆ। ਉਹਨਾਂ ਆਖਿਆ ਕਿ ਸਾਨੂੰ ਫਾਇਰ ਬ੍ਰਿਗੇਡ ਦਾ ਕੋਈ ਫਾਇਦਾ ਨਹੀਂ ਹੋਇਆ।
ਭਾਜੀ, ਅਸੀਂ ਨਾ ਦੁਪਹਿਰ ਦਾ ਕੋਈ ਦੋ ਢਾਈ ਵਜੇ ਦਾ ਟਾਈਮ ਹੋਊਗਾ ਜੀ, ਅਸੀਂ ਘਰੇ ਸੀ। ਇੱਥੋਂ ਚਾਣਚੱਕ ਨਾ ਚੌਵੀ ਘੰਟੇ ਵਾਲੀ ਪਾਵਰ ਲਾਈਨ ਦੇ ਵਿੱਚੋਂ ਚਿੰਗਾੜੇ ਡਿੱਗੇ ਆ, ਜਿਹਦੇ ਸ਼ਾਰਟ ਸਰਕਟ ਸ਼ਾਰਟ ਹੋਣ ਕਰਕੇ ਘੱਟ ਤੋਂ ਘੱਟ ਇੱਥੇ ਡੇਢ ਦੋ ਸੌ ਕਿੱਲੇ ਦਾ ਨੁਕਸਾਨ ਹੋ ਚੁੱਕਾ ਜ਼ਿਮੀਂਦਾਰਾਂ, ਜਿਸ ਦੇ ਵਿੱਚ ਨਾੜ ਤਕਰੀਬਨ ਜ਼ਿਆਦਾ ਖਲੋਤਾ ਸੀ ਤੂੜੀ ਬਣਨ ਵਾਲੀ। ਅਸੀਂ ਸਰਕਾਰ ਅੱਗੇ ਇਹੋ ਮੰਗ ਕਰਦੇ ਹਾਂ ਕੋਈ ਮਸਲਾ ਹੱਲ ਕੀਤਾ ਜਾਵੇ ਸਾਡਾ, ਕਿਉਂਕਿ ਸਾਰਾ ਕਿਸੇ ਦਾ ਵੀਹ ਕਿੱਲੇ, ਕਿਸੇ ਦਾ ਵੀਹ ਦਸ ਕਿੱਲੇ ਆ, ਇਵੇਂ ਕਰਕੇ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਚੁੱਕਾ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਮਾਲੀ ਦਾ ਨੁਕਸਾਨ ਨਹੀਂ ਹੋਇਆ ਜੀ। ਬਾਕੀ ਇਹ ਵੀ ਬੜੇ ਜ਼ੋਰ ਨਾਲ ਕਾਬੂ ਕੀਤੀ ਹੈ। ਫਾਇਰ ਬ੍ਰਿਗੇਡ ਦਾ ਕੋਈ ਵੀ ਪ੍ਰਬੰਧ ਇੱਥੇ ਸਾਡੇ ਕੋਲ ਨਹੀਂ ਪਹੁੰਚਿਆ। ਅਸੀਂ ਜਿੰਨੇ ਵੀ ਜ਼ਿਮੀਂਦਾਰ ਤਕਰੀਬਨ ਪਿੰਡਾਂ ਦੇ ਜ਼ੋਰ ਮਾਰਿਆ, ਸਭ ਬਾਅਦ ਚ ਆਈਏ ਫਾਇਰ ਬ੍ਰਿਗੇਡ ਸਾਡੇ ਕੋਲੇ, ਫਿਰ ਵੀ ਸਾਡਾ ਡੇਢ ਦੋ ਸੌ ਕਿੱਲਾ ਨਾੜ ਦਾ ਸੜ ਚੁੱਕਾ।
ਸਰਕਾਰ
ਸਰਕਾਰ ਤੋਂ ਉਹ ਮੰਗ ਕਰਦੇ ਆ ਜੀ, ਦੇਖੋ ਜੀ, ਕਈਆਂ ਕੋਲ ਪੈਲੀ ਆਪਣੀ, ਕਈਆਂ ਨੇ ਠੇਕੇ ਤੇ ਲਈ ਆ, ਜਿਨ੍ਹਾਂ ਦੀ ਤੂੜੀ ਬਣਨ ਵਾਲੀ ਕੋਈ ਨਾ ਕੋਈ ਦਿੱਤਾ ਜਾਵੇ, ਸਾਡੀ ਇਹੀ ਹੈ ਸਰਕਾਰ ਅੱਗੇ ਮੰਗ।
ਭਾਈ, ਅੱਗ ਆਈ ਹੈ ਪਿੱਛੋਂ, ਬਹੁਤ ਤੇਜ਼ ਅੱਗ ਆਈ ਹੈ, ਬੜੀ ਮੁਸ਼ਕਲ ਬੁਝਾਈ।
ਕਿਵੇਂ ਲੱਗੀ ਅੱਗ?
ਇਹ ਕੋਈ ਚੌਵੀ ਘੰਟੇ ਦੀ ਪਾਵਰ ਲਾਈਨ ਸੀ, ਉਹਦੇ ਸ਼ਾਰਟ ਸਰਕਟ ਕਰਕੇ ਅੱਗ ਲੱਗੀ।
ਸਰਕਾਰ ਕੋਲ ਕੀ ਮੰਗ ਕਰਦੇ?
ਦੇਖੋ ਜੀ, ਸਰਕਾਰ ਕੋਲ ਇਹੋ ਡਿਮਾਂਡ ਮੰਗ ਕਰਦੇ ਆ ਕਿ ਨੁਕਸਾਨ ਬਹੁਤ ਹੋ ਚੁੱਕਾ ਹੈ। ਕਈਆਂ ਕੋਲ ਪਹਿਲੀ ਠੇਕੇ ਤੇ ਲਈ ਸੀ ਕਈਆਂ ਨੇ, ਤੇ ਕਈਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ।
ਕਿੰਨੀ ਪੈਲੀ?
ਇਹ ਦੇਖੋ ਜੀ, ਦੋ ਢਾਈ ਸੌ ਕਿੱਲੇ ਲਾਗੇ ਬੰਨੇ ਹੋਏਗਾ।
ਕਾਫੀ ਨੁਕਸਾਨ ਹੋ ਗਿਆ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਦੇਖੋ ਜੀ, ਜਾਨੀ ਮਾਲੀ ਨੁਕਸਾਨ ਤਾਂ ਨਹੀਂ ਸੀਗਾ, ਪਰ ਸਾਡੇ ਪਸ਼ੂ ਸੀਗੇ ਜੋ ਕਿ ਮਤਲਬ ਹੋ ਸਕਦਾ ਸੀ ਨੁਕਸਾਨ। ਹਾਂਜੀ, ਬਾਕੀ ਮਾਲੀ ਨੁਕਸਾਨ ਤਾਂ ਹੋਇਆ, ਜਾਨੀ ਬਚਾਅ।
ਇਸ ਦੇ ਨਾਲ ਹੀ ਕਿਸਾਨ ਆਗੂ ਕਾਬਲ ਸਿੰਘ ਮਹਾਵਾ ਨੇ ਆਖਿਆ ਕਿ ਅੱਗ ਲੱਗਣ ਦੇ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਚੁੱਕਿਆ ਹੈ, ਪਰ ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਅੱਗ ਕਿਸਾਨਾਂ ਤੋਂ ਹੀ ਪਤਾ ਲੱਗਾ, ਜਿਹੜੇ ਰੀਪਰ ਇੱਥੇ ਚਲਾ ਰਹੇ ਸੀ, ਵੀ ਟਰਾਂਸਫਾਰਮਰ ਦੇ ਉੱਪਰੋਂ ਪਟਾਕੇ ਪਏ ਨੇ, ਸ਼ਾਰਟ ਸਰਕਟ ਹੋਇਆ ਵਾ ਤੇ ਉਹਦੇ ਨਾਲ ਜਿਹੜੇ ਚੰਗਿਆੜੇ ਥੱਲੇ ਡਿੱਗੇ ਤੇ ਫਿਰ ਅੱਗ ਵੱਧਦੀ ਵੱਧਦੀ, ਹਵਾ ਤੇਜ਼ ਸੀਗੀ ਤੇ ਅੱਗ ਜਲਦੀ ਹੀ ਉਹ ਜ਼ਿਆਦਾ ਭਿਆਨਕ ਰੂਪ ਧਾਰ ਗਈ।
ਕਿੰਨੀ ਕੁ ਜਗ੍ਹਾ ਨੂੰ ਅੱਗ ਲੱਗੀ?
ਦੋ ਸੌ ਤੋਂ ਪਲੱਸ ਹੀ ਸੜ ਗਿਆ, ਹੋ ਸਕਦਾ ਵੀ ਜ਼ਿਆਦਾ ਹੀ ਹੋ ਸਕਦਾ ਵਾ।
ਢਾਈ ਸੌ ਪੌਣੇ ਤਿੰਨ ਸੌ ਦੇ ਇੰਨਾ ਸੜ ਗਿਆ।
ਰਕਬਾ ਜ਼ਿਆਦਾ ਜੀ।
ਤੇ ਕੋਈ ਜ- ਜਾਨੀ ਮਾਲੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਮਾਨੀ ਨੁਕਸਾਨ ਤੋਂ ਗੁਰੂ ਰਾਮਦਾਸ ਨੇ ਬੜੀ ਕਿਰਪਾ ਕੀਤੀ ਆ ਵੀ ਜਿਹੜੇ ਸਾਡੇ ਵੀਰ ਰੀਪਰ ਚਲਾ ਰਹੇ ਸੀ, ਜਦੋਂ ਅੱਗ ਪਿੱਛੋਂ ਆਈ ਆ ਤੇ ਉਹਨਾਂ ਨੇ ਫਿਰ ਇੱਕ ਟਰੈਕਟਰ ਨੂੰ ਅੱਗ ਲੱਗਣ ਲੱਗੀ ਸੀਗੀ ਤੇ ਉਹ ਜਿਹੜੇ ਸਾਡੇ ਵੀਰ ਸੀ ਉਹਨਾਂ ਦਵਾ ਦਵ ਉੱਤੇ ਮਿੱਟੀ ਸੁੱਟਣ ਦੀ ਕੋਸ਼ਿਸ਼ ਕੀਤੀ ਤੇ ਫਿਰ ਉਹਨਾਂ ਟਰੈਕਟਰ ਭਜਾ ਕੇ ਆਪਣੇ ਬਾਹਰ ਕੱਢ ਲਿਆ। ਉਸ ਤੋਂ ਮਹਿਜ ਦਸ ਪੰਦਰਾਂ ਮਿੰਟ ਹੀ ਪਹਿਲਾਂ ਹੁਣੇ ਪੰਦਰਾਂ ਕਿੱਲੇ ਵਿੱਚ ਕਣਕ ਖਲੋਤੀ ਸੀ, ਉਹ ਘਰਿੰਡੀ ਵਾਲੇ ਲੋਕ ਵਢਾ ਕੇ ਲੈ ਕੇ ਗਏ ਨੇ ਤੇ ਉਧਰੋਂ ਮਗਰੋਂ ਅੱਗ ਲੱਗੀ ਆ। ਇਹ ਵੀ ਜਿਹੜਾ ਕੁਦਰਤ ਨੇ ਦਾਣਾ ਸਾਡੇ ਨਸੀਬ ਵਿੱਚ ਸੀ, ਉਹਨਾਂ ਵਿਚਾਰਿਆਂ ਦੇ ਘਰ ਵਿੱਚ ਦਾਣੇ ਚਲੇ ਗਏ ਨੇ, ਉਹ ਬਚਾਅ ਹੋ ਗਿਆ। ਤੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਉਹਦੀ ਜੇਕਰ ਉਹਦੀ ਪੰਦਰਾਂ ਕਿੱਲੇ ਏਕੜ ਕਣਕ ਸੜ ਜਾਂਦੀ ਤੇ ਜ਼ਿਆਦਾ ਨੁਕਸਾਨ ਹੋਣਾ ਸੀ।
ਕੋਈ ਫਾਇਰ ਬ੍ਰਿਗੇਡ ਦੇ ਅਧਿਕਾਰੀ ਕਿੱਥੇ ਮੌਕੇ?
ਵੇਖੋ, ਫਾਇਰ ਬ੍ਰਿਗੇਡ ਨੂੰ ਪੁਲਿਸ ਐਸਐਚਓ ਨੇ ਘਰਿੰਡੇ ਨੇ ਫੋਨ ਕੀਤਾ ਸੀ ਤੇ ਜਿਹੜੀ ਫਾਇਰ ਬ੍ਰਿਗੇਡ ਆ ਇਹ ਕਾਫੀ ਲੇਟ ਆਈ ਆ। ਉਹਨਾਂ ਚਿਰ ਆ ਸਾਡੇ ਲਾਗੇ ਕਿਸਾਨ ਵੀਰ ਖਲੋਤੇ ਨੇ, ਇਹਨਾਂ ਦੀ ਉਹ ਸਾਹਮਣੇ ਬਹਿ ਕੇ ਆ ਤੇ ਬਹਿਕ ਤੋਂ ਜਿਹੜੇ ਇਹਨਾਂ ਦੇ ਘਰਾਂ ਵਿੱਚ ਟਰੈਕਟਰ ਖਲੋਤੇ ਹੁੰਦੇ, ਜਿਹੜੇ ਪਾਣੀ ਵਾਲੇ ਪ੍ਰੈਸ਼ਰ ਆ ਜਿਹਦੇ ਨਾਲ ਸਪਰੇਅ ਕਰਦੇ ਸੀ, ਉਹ ਪਾਣੀ ਵਾਲੇ ਪੰਪਾਂ ਨਾਲ ਅ- ਅ- ਅੱਗ ਤੇ ਕਬ- ਕਾਬੂ ਕੀਤਾ। ਔਰ ਬੀਐਸਐਫ ਦੀਆਂ ਦੋ ਗੱਡੀਆਂ ਆ ਗਈਆਂ ਵਾ, ਉਹਨਾਂ ਵੀ ਕਾਫੀ ਆਪਣੇ ਮਸ਼ੱਕਤ ਦੇ ਨਾਲ ਪਾਣੀ ਪੂਣੀ ਪਾਇਆ ਵਾ ਤੇ ਕੁਛ ਉਹਨਾਂ ਦਾ ਉਪਰਾਲਾ ਹੋ ਗਿਆ, ਕੁਛ ਪਾਣੀ ਵਾਲੇ ਜਿਹੜੇ ਪ੍ਰੈਸ਼ਰ ਹੁੰਦੇ ਸਾਡੇ ਸਪਰੇਅ ਵਾਲੇ ਪੰਪ ਉਹਨਾਂ ਦਾ, ਕੁਛ ਟਰੈਕਟਰ ਰੂਟਾਵੀਟਰ ਮਗਰ ਪੈ ਗਏ, ਹੱਲਾਂ ਮਗਰ ਪੈ ਗਈਆਂ, ਉਹਦਾ ਕਰਕੇ ਕੋਈ ਸਾਡਾ ਜ਼ਿਆਦਾ ਬਚਾਅ ਆਇਆ ਵਾ।
ਦੱਸ ਦਈਏ ਕਿ ਇਸ ਮੰਦਭਾਗੀ ਘਟਨਾ ਤੋਂ ਬਾਅਦ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ। ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ, ਹਮਦਰਦ ਟੀਵੀ।